ਸਤਿ ਸ਼੍ਰੀ ਅਕਾਲ ਦੋਸਤੋ। ਇਤਿਹਾਸ ਹਮੇਸ਼ਾ ਉਹਨਾਂ ਲੋਕਾਂ ਨੂੰ ਯਾਦ ਰੱਖਦਾ ਹੈ ਜਿਹੜੇ ਲੋਕ ਇਤਿਹਾਸ ਬਣਾਉਂਦੇ ਨੇ। ਉਹ ਇਤਿਹਾਸ ਦੇ ਪੰਨਿਆਂ ਤੇ ਹਮੇਸ਼ਾ ਲਈ ਅਮਰ ਹੋ ਜਾਂਦੇ ਨੇ। ਅਜਿਹੇ ਲੋਕਾਂ ਦੇ ਵਿੱਚੋਂ, ਅਜਿਹੇ ਸੱਜਣਾਂ ਦੇ ਵਿੱਚੋਂ ਇੱਕ ਨੇ ਦੀਵਾਨ ਟੋਡਰਮੱਲ, ਜਿਨ੍ਹਾਂ ਨੇ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਦੋਵੇਂ ਛੋਟੇ ਸਾਹਿਬਜ਼ਾਦਿਆਂ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਅਤੇ ਮਾਤਾ ਗੁਜਰੀ ਜੀ ਦੇ ਅੰਤਿਮ ਸੰਸਕਾਰ ਲਈ ਦੁਨੀਆ ਦੇ ਵਿੱਚ ਸਭ ਤੋਂ ਮਹਿੰਗੇ ਭਾਅ ਦੇ ਉੱਤੇ ਜ਼ਮੀਨ ਖਰੀਦੀ ਸੀ। ਉਹਨਾਂ ਦੀ ਜਹਾਜੀ ਹਵੇਲੀ ਅੱਜ ਵੀ ਸਰਹਿੰਦ ਫਤਿਹਗੜ੍ਹ ਸਾਹਿਬ ਵਿਖੇ ਮੌਜੂਦ ਹੈ, ਜਿਹਦੇ ਬਾਰੇ ਹੁਣ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਕੁਝ ਤਾਜ਼ਾ ਆਦੇਸ਼ ਦਿੱਤੇ ਨੇ। ਮੇਰੇ ਨਾਲ ਨੇ ਇਸ ਸਮੇਂ ਮੇਰੇ ਮਿੱਤਰ ਡਾਕਟਰ ਮਨਿੰਦਰ ਸਿੰਘ ਭਸੀਨ ਹੋਰੀ। ਆਓ ਆਪਾਂ ਚੱਲਦੇ ਹਾਂ ਦੀਵਾਨ ਟੋਡਰਮੱਲ ਦੀ ਹਵੇਲੀ ਨੂੰ ਦੇਖਣ ਵਾਸਤੇ, ਕੀ ਹਾਲਾਤ ਨੇ ਉੱਥੇ ਦੇ, ਆਓ ਚੱਲਦੇ ਹਾਂ, ਦੇਖਦੇ ਹਾਂ ਜਾ ਕੇ। ਗੁਰਦੁਆਰਾ ਫਤਿਹਗੜ੍ਹ ਸਾਹਿਬ ਦੇ ਲਗਭਗ ਸਾਹਮਣੇ ਦਾ ਜਿਹੜਾ ਇਲਾਕਾ ਹੈ, ਉੱਥੇ ਸਾਹਮਣੇ ਹੈ ਦੀਵਾਨ ਟੋਡਰਮੱਲ ਹੋਰਾਂ ਦੀ ਹਵੇਲੀ। ਆਓ ਤੁਹਾਨੂੰ ਦਿਖਾਉਂਦੇ ਹਾਂ ਹੁਣੇ। ਲਓ ਵੀ ਦੋਸਤੋ, ਇਹ ਹੈ ਦੀਵਾਨ ਟੋਡਰਮੱਲ ਹੋਰਾਂ ਦੀ ਜਹਾਜੀ ਹਵੇਲੀ। ਇਹਦੇ ਬਾਰੇ ਸਾਲ 2009 ਤੋਂ ਪੰਜਾਬ ਤੇ ਹਰਿਆਣਾ ਹਾਈ ਕੋਰਟ ਵਿੱਚ ਮਾਮਲਾ ਚੱਲ ਰਿਹਾ ਸੀ, ਕਿਉਂਕਿ ਮਹਿਸੂਸ ਕੀਤਾ ਜਾਂਦਾ ਸੀ ਕਿ ਜਿਹੜੀ ਹਵੇਲੀ ਹੈ ਉਹਦੀ ਸਾਂਭ ਸੰਭਾਲ ਜਿਸ ਤਰੀਕੇ ਨਾਲ ਹੋਣੀ ਚਾਹੀਦੀ ਹੈ ਉਸ ਤਰੀਕੇ ਨਾਲ ਨਹੀਂ ਹੋ ਰਹੀ। ਕਈ ਸਵਾਲ ਸਨ। ਹੁਣ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਇਸ ਬਾਰੇ ਆਪਣਾ ਫੈਸਲਾ ਦਿੱਤਾ ਅਤੇ ਇਸ ਦੀ ਹੁਣ ਦੁਬਾਰਾ ਰੈਨੋਵੇਸ਼ਨ ਹੋ ਰਹੀ ਹੈ। ਇਸ ਨੂੰ ਪੁਰਾਤਨ ਰੂਪ ਦੇ ਵਿੱਚ ਜਿਹੜਾ ਸੰਭਾਲਣ ਦੇ ਯਤਨ ਹੋ ਰਹੇ ਨੇ। ਔਰ ਤੁਹਾਨੂੰ ਦਿਖਾਉਂਦੇ ਹਾਂ ਦੀਵਾਨ ਟੋਡਰਮੱਲ ਹੋਰਾਂ ਦੀ ਹਵੇਲੀ ਦਾ ਅੰਦਰਲਾ ਹਿੱਸਾ। ਲਓ ਜੀ, ਇਹਨੇ ਪੁਰਾਣੇ ਖੰਡਰਾਤ ਉਸ ਹਵੇਲੀ ਦੇ। ਲੱਗਦਾ ਵੀ ਹੁਣ ਜਿਹੜੀ ਇਹਦਾ ਹਾਈ ਕੋਰਟ ਦੇ ਆਰਡਰਸ ਦੇ ਨਾਲ ਜਿਹੜੀ ਉਹਨਾਂ ਨੇ ਇਹਨੂੰ ਵਿਰਾਸਤੀ ਇਮਾਰਤ ਘੋਸ਼ਿਤ ਕੀਤਾ ਹੋਇਆ ਹੈ ਅਤੇ ਹੁਣ ਇਹਦੀ ਰੈਨੋਵੇਸ਼ਨ ਪ੍ਰੋਪਰ ਤਰੀਕੇ ਨਾਲ ਹੋਏਗੀ। ਇਹ ਯਤਨ ਪਹਿਲਾਂ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕੀਤੇ ਸੀ ਕਿਸੇ ਸਮੇਂ। ਮੇਰਾ ਖਿਆਲ ਹੈ 2 ਕਰੋੜ ਰੁਪਏ ਦਾ ਉਸ ਟਾਈਮ ਬਜਟ ਰੱਖਿਆ ਗਿਆ ਸੀਗਾ। ਕੁਛ ਹਿੱਸਾ ਸੰਭਾਲਿਆ ਵੀ ਗਿਆ ਸੀ, ਪਰ ਉਸ ਤੋਂ ਬਹੁਤ ਸੰਤੁਸ਼ਟੀ ਨਹੀਂ ਸੀ ਹੋਈ, ਕਿਉਂਕਿ ਜਿਹੜਾ ਪੁਰਾਣਾ ਸਰੂਪ ਹੁਣ ਸਾਡੇ ਸਾਹਮਣੇ ਨਿਖਰ ਕੇ ਆਉਣ ਲੱਗਿਆ, ਉਹੋ ਜਿਹਾ ਸਰੂਪ ਇੰਨਾ ਸਮੇਂ ਦੌਰਾਨ ਬਣਿਆ ਨਹੀਂ ਸੀਗਾ। ਔਰ ਤੁਹਾਨੂੰ ਪਹਿਲਾਂ ਇਸ ਹਵੇਲੀ ਦੇ ਕੁਛ ਹਿੱਸੇ ਦਿਖਾ ਦਿੰਦੇ ਹਾਂ। ਆਹ ਜਿਹੜਾ ਪਾਸਾ ਹੈ, ਇੱਧਰਲੇ ਪਾਸਿਓਂ ਆਪਾਂ ਚੱਲਦੇ ਹਾਂ। ਜਿਹੜਾ ਇਹ ਪਾਸਾ ਤੁਸੀਂ ਦੇਖ ਰਹੇ ਹੋ, ਇੱਧਰੋਂ ਅੰਦਰ ਦਾਖਲ ਹੋਣ ਦਾ ਰਸਤਾ ਹੈ ਇਸ ਦੇ ਵਿੱਚ। ਇਹ ਆਓ ਆਪਾਂ ਤੁਹਾਨੂੰ ਦਿਖਾਉਣਾ ਹੈ। ਇਹਦਾ ਤਹਿਖਾਨੇ ਦੀਆਂ ਜਿਹੜੀਆਂ ਪੌੜੀਆਂ ਨੇ, ਇਹ ਇੱਧਰਲੇ ਪਾਸੇ ਨੇ। ਤਹਿਖਾਨੇ ਵਿੱਚ ਜਾਣ ਦਾ ਰਸਤਾ ਇੱਧਰ ਹੁੰਦਾ ਸੀਗਾ ਅਤੇ ਤਹਿਖਾਨੇ ਦੀਆਂ ਪੌੜੀਆਂ ਵਾਲੇ ਪਾਸਿਓਂ ਆਪਾਂ ਅੰਦਰ ਚੱਲਦੇ ਹਾਂ। ਇਹ ਲਓ ਜੀ, ਇਹ ਸਾਹਮਣੇ ਤੁਸੀਂ ਦੇਖ ਸਕਦੇ ਹੋ, ਇਹ ਪੁਰਾਣੀਆਂ ਨੀਹਾਂ ਨੇ ਕਮਰਿਆਂ ਦੀਆਂ ਜਿਹੜੀਆਂ ਆਹ ਤੁਸੀਂ ਦੇਖ ਰਹੇ ਹੋ ਹੇਠਾਂ। ਡਾਕਟਰ ਭਸੀਨ ਤੁਹਾਨੂੰ ਦੱਸ ਰਹੇ ਨੇ ਵੀ ਉਹ ਇਤਿਹਾਸ ਦੇ ਪੰਨੇ ਵੱਲ ਲੈ ਕੇ ਜਾ ਰਹੇ ਨੇ, ਜਿਸ ਇਤਿਹਾਸ ਦੇ ਪੰਨੇ ਦੇ ਨਾਲ ਦੀਵਾਨ ਟੋਡਰ ਮੱਲ ਹੋਰੀ ਹਮੇਸ਼ਾ ਯਾਦ ਰੱਖਿਆ ਜਾਂਦਾ ਜਿਨ੍ਹਾਂ ਨੂੰ। ਡਾਕਟਰ ਸਾਹਿਬ, ਤੁਸੀਂ ਵੀ ਇਤਿਹਾਸ ਵਿੱਚ ਬਹੁਤ ਦਿਲਚਸਪੀ ਰੱਖਦੇ ਹੋ, ਕੀ ਤੁਸੀਂ ਦੱਸਣਾ ਚਾਹੁੰਦੇ ਹੋ ਇਸ ਸਮੇਂ?
ਹਾਂਜੀ। ਦੀਵਾਨ ਟੋਡਰਮਲ ਜੀ ਸਰਹੰਦ ਦੇ ਰਹਿਣ ਵਾਲੇ ਇੱਕ ਹਿੰਦੂ ਬਿਜ਼ਨਸਮੈਨ ਸੀਗੇ।
ਹੂੰ
ਉਹਨਾਂ ਨੇ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਜੀ ਵਾਸਤੇ ਜਿਹੜੀ ਉਹਨਾਂ ਦੀ ਕ੍ਰੀਮੇਸ਼ਨ ਵਾਸਤੇ, ਸੰਸਕਾਰ ਕਰਨ ਵਾਸਤੇ ਜਿਹੜੀ ਹੈ ਜਗ੍ਹਾ ਖਰੀਦੀ।
ਹੂੰ ਹੂੰ ਜਗ੍ਹਾ ਖਰੀਦੀ ਸੀ ਜਿਹੜੀ, ਹਾਂ।
ਉਹ ਜਗ੍ਹਾ ਮਤਲਬ ਬੜੀ ਥੋੜ੍ਹੀ ਜਗ੍ਹਾ ਖਰੀਦੀ ਗਈ, ਜਿਹਦੇ ਉੱਤੇ ਉਸ ਸਮੇਂ ਦੇ ਵਜ਼ੀਰ ਖਾਂ ਵੱਲੋਂ ਮੰਗੇ ਗਏ ਜਿਹੜੇ ਪੈਸੇ ਸੀਗੇ, ਉਹ ਇਸ ਤਰ੍ਹਾਂ ਸੀ ਕਿ ਵੀ ਅਸ਼ਰਫੀਆਂ ਕੀ ਕਹਿੰਦੇ ਦਿੱਤੀਆਂ ਜਾਣ।
ਹੂੰ ਹੂੰ
78,000 ਅਸ਼ਰਫੀ, 78,000 ਅਸ਼ਰਫੀ ਜਿਹੜੀ ਹੈ ਉਹਨਾਂ ਨੇ ਖੜਵੇਂ ਤਰੀਕੇ ਦੇ ਨਾਲ ਰੱਖ ਕੇ ਉਹ ਜਗ੍ਹਾ, ਸੋਨੇ ਦੀਆਂ ਅਸ਼ਰਫੀਆਂ ਜਿਹੜੀਆਂ ਉਸ ਜਗ੍ਹਾ 'ਤੇ ਉਹਨਾਂ ਨੇ ਰੱਖ ਕੇ ਉਹ ਜਗ੍ਹਾ ਜਿਹੜੀ ਹੈ ਖਰੀਦੀ।
78,000। ਹੂੰ ਮਤਲਬ ਕਿ ਸੋਨੇ ਦੀਆਂ ਅਸ਼ਰਫੀਆਂ ਮੰਗੀਆਂ ਸੀ। ਹੂੰ
ਅੱਜ ਤੱਕ ਜ਼ਿੰਦਗੀ ਦੇ ਵਿੱਚ ਕੋਈ ਇਹੋ ਜਿਹੀ ਜਗ੍ਹਾ ਨਹੀਂ ਹੋਈ ਹੈ ਜਿਹੜੀ ਇੰਨੀ ਮਹਿੰਗੀ ਹੋਵੇ। ਇਹਦਾ ਕੋਈ ਇਹ ਨਹੀਂ ਹੈ ਕਿ ਵੀ ਪੈਸੇ ਨਾਲ ਲੈਣਾ ਦੇਣਾ ਹੈ, ਪਰ ਇਹਦੇ ਨਾਲ ਮਤਲਬ ਇੰਨਾ ਵੱਡਾ ਜਿਗਰ ਰੱਖ ਕੇ ਸਾਹਿਬਜ਼ਾਦਿਆਂ ਦਾ ਅਤੇ ਮਾਤਾ ਗੁਜਰੀ ਜੀ ਦਾ ਜਿਹੜਾ ਹੈ ਸੰਸਕਾਰ ਕਰਨ ਵਾਸਤੇ ਇਹ ਜਿਹੀ ਕੋਈ ਵੀ ਮਿਸਾਲ ਨਹੀਂ ਹੈਗੀ ਹੈ ਹਿਸਟਰੀ ਦੇ ਵਿੱਚ।
ਹੂੰ ਨਾਲੇ ਵੱਡੀ ਗੱਲ ਇਹ ਹੈ ਵੀ ਉਸ ਨੂੰ ਪਰਿਵਾਰ ਵੀ ਬਾਅਦ ਦੇ ਵਿੱਚ ਉਸਦੇ ਪਰਿਵਾਰ ਦੇ ਮੈਂਬਰਾਂ ਨੂੰ ਵੀ ਜਿਹੜੀ ਹੈ ਜ਼ੁਲਮ ਤੇ ਉਹਨਾਂ 'ਤੇ ਵੀ ਹੋਇਆ ਫਿਰ।
ਬਹੁਤ ਉਹਨੇ ਪਰਿਵਾਰ ਦੇ ਨਾਲ ਤਸੀਹੇ ਦਿੱਤੇ ਗਏ, ਉਹਨਾਂ ਦੀ ਇਹ ਸਾਰਾ ਟੱਬਰ ਹੀ ਕੀ ਕਹਿੰਦੇ ਜਿਹੜਾ ਹੈ ਕਰ ਦਿੱਤਾ ਤਹਿਸ ਨਹਿਸ ਇਹਨਾਂ ਨੇ ਸਾਰੀ ਉਹਨਾਂ ਦੀਆਂ ਜੋ ਵੀ ਸੀਗੇ, ਬਹੁਤ ਪਰੇਸ਼ਾਨੀ, ਬਹੁਤ ਵੱਡੀ ਦੇਣ ਹੈ, ਬਹੁਤ ਵੱਡੀ ਦੇਣ।
ਦੇਣ ਬਹੁਤ ਵੱਡੀ ਸੀ ਉਹਨਾਂ ਦੀ, ਬਹੁਤ ਵੱਡੀ ਦੇਣ ਹੈ ਜੀ। ਆਓ ਆਪਾਂ ਦੇਖੀਏ ਹਰ ਹਵੇਲੀ ਅੱਗੇ ਚੱਲ ਕੇ।
ਹਾਂਜੀ ਹਾਂਜੀ ਹਾਂਜੀ
ਇਹ ਤਹਿਖਾਨੇ ਦੇ ਕਮਰੇ ਦੀਆਂ ਜਿਹੜੀਆਂ ਨੀਹਾਂ ਨੇ ਨਾ, ਇਹ ਉਹ ਨੇ।
ਹਾਂਜੀ।
ਆਹ ਜਿਹੜੀ ਪਹਿਲਾਂ ਸੀ ਨਾ, ਪਹਿਲਾਂ ਆਹ ਹੇਠਲੇ ਪਾਸੇ ਜਿਹੜਾ ਤਹਿਖਾਨਾ ਹੈ, ਇਹ ਨਜ਼ਰ ਘੱਟ ਆਉਂਦੇ ਸੀਗੇ, ਹੁਣ ਇਹ ਤਹਿਖਾਨੇ ਨਜ਼ਰ ਆ ਰਹੇ ਨੇ। ਵੈਸੇ ਜਿਹੜਾ ਪਾਣੀ ਦਾ ਨਿਕਾਸ ਦਾ ਸਿਸਟਮ ਸੀਗਾ ਉਹ ਆਹ ਬਣਿਆ ਹੋਇਆ ਇੱਧਰਲੇ ਪਾਸੇ। ਪੁਰਾਣੀਆਂ ਡਾਟਾ ਨੇ ਜੀ। ਹਾਂ,
ਵਧੀਆ ਸਟਰਕਚਰ।
ਸਟਰਕਚਰ ਬਹੁਤ ਵਧੀਆ। ਵੱਡੀ ਗਿਣਤੀ ਵਿੱਚ ਹੁਣ ਲੋਕ ਦੇਖਣ ਵੀ ਆਉਂਦੇ ਨੇ ਇਸ ਨੂੰ। ਆਹ ਲਓ ਜੀ, ਇਹ ਅੰਦਰੋਂ ਜੀ ਸਾਰੀ ਜਹਾਜੀ ਹਵੇਲੀ। ਆਹ ਦੇਖੋ, ਆਪਾਂ ਜਦੋਂ ਬਾਹਰ ਨਿਕਲੀਏ, ਕਿਉਂਕਿ ਜਿਹੜਾ ਪਰਲੇ ਰਸਤਾ ਹੈ ਨਾ ਇੱਧਰਲੇ ਪਾਸੇ ਡਾਕਟਰ ਸਾਹਿਬ, ਇਹ ਬਾਹਰੋਂ ਇੱਧਰਲੇ ਪਾਸੇ ਆਉਂਦੇ ਸੀ, ਮਤਲਬ ਹਵੇਲੀ ਦਾ ਜਿਹੜਾ ਦਰਵਾਜ਼ਾ ਇੱਕ ਇੱਧਰਲੇ ਪਾਸੇ ਵੀ ਸੀ।
ਹਾਂਜੀ।
ਇਹ ਹਵੇਲੀ ਦਾ ਦੂਜਾ ਪਾਸਾ ਹੈ ਜਿਹਦੇ ਪਿੱਛੇ ਖੇਤ ਲੱਗਦੇ ਨੇ ਅਤੇ ਆਹ ਦੱਸਿਆ ਜਾਂਦਾ ਵੀ ਪਾਣੀ ਦਾ ਹੌਜ ਹੈ ਪਿੱਛੇ। ਅਤੇ ਆਹ ਇਲਾਕਾ ਜਿਹੜਾ ਇਹ ਸ਼ਾਇਦ ਕਿਚਨ ਦਾ ਹਿੱਸਾ ਹੈ, ਕਿਉਂਕਿ ਆਹ ਜਿਹੜੀ ਸਾਹਮਣੇ ਬੋਰਡ ਲੱਗਿਆ ਇਹ ਇੰਡੀਕੇਟ ਕਰ ਰਿਹਾ ਵੀ ਇੱਥੇ ਕਦੇ ਚੁੱਲ੍ਹਾ ਹੋਏਗਾ। ਖੈਰ, ਅੱਗੇ ਜਾਂਦੇ ਹਾਂ ਅਸੀਂ, ਇੱਧਰਲੇ ਪਾਸੇ ਪ੍ਰਵੇਸ਼ ਕਰਦੇ ਹਾਂ। ਸਾਹਮਣੇ ਲਿਖਿਆ ਹੋਇਆ ਹੈ ਰਸੋਈ ਦਾ ਕਮਰਾ। ਇਹ ਤਾਜ਼ਾ ਲਿਖਤਾਂ ਨੇ, ਜਿਹੜੀ ਇਹਦੇ ਬਾਰੇ ਜਾਣਕਾਰੀ ਜਿੰਨੀ ਕੁ ਹੈ ਉਹ ਇੱਥੇ ਹੈ। ਅਗਰ ਇਹ ਕਿਚਨ ਹੈ ਤਾਂ ਉੱਪਰਲੇ ਸਾਹਮਣੇ ਇਹ ਵੀ ਦਿਖਾਈ ਦਿੰਦਾ ਵੀ ਜਿਹੜਾ ਧੂਏ ਦਾ ਨਿਕਾਸ ਵਾਸਤੇ ਰਸਤਾ ਬਣਿਆ ਹੋਇਆ। ਅਤੇ ਇੱਕ ਕਮਰਾ ਆਪਣਾ ਇੱਧਰਲੇ ਪਾਸੇ ਨੇ ਜਿਹੜੇ, ਉੱਧਰ ਵੀ ਚੱਲਦੇ ਹਾਂ ਆਪਾਂ। ਇੱਕ ਛੋਟਾ ਰਸਤਾ ਬਾਹਰਲੇ ਪਾਸਿਓਂ ਇੱਧਰੋਂ ਅੰਦਰ ਆਉਂਦਾ ਹੈ। ਇਹਦਾ ਮਤਲਬ ਹੈ ਵੀ ਨੀਵੀਂ ਕਾਫੀ ਹੋਰ ਵੀ ਇਹ ਥੱਲੇ ਖੁਦਾਈ ਹੋ ਸਕਦੀ ਹੈ ਜਿੱਥੋਂ ਸਾਨੂੰ ਪਤਾ ਲੱਗੇਗਾ। ਇਹ ਹੈ ਜੀ ਵੀ ਆਹ ਜਿਹੜਾ ਇਲਾਕਾ ਹੈ ਤੁਹਾਨੂੰ ਦਿਖਾਉਂਦੇ ਹਾਂ। ਇਹ ਦੱਸਿਆ ਜਾਂਦਾ ਵੀ ਇੱਥੇ ਜਿਹੜਾ ਲਾਂਗਰੀ ਹੁੰਦਾ ਸੀਗਾ, ਕਿਚਨ ਦਾ ਕੰਮ ਕਰਦਾ ਸੀਗਾ, ਇਹ ਉਹਦੇ ਰਹਿਣ ਦਾ ਕਮਰਾ ਹੁੰਦਾ ਸੀਗਾ। ਹੁਣ ਜਿਸ ਤਰੀਕੇ ਨਾਲ ਸੰਭਾਲ ਦੇ ਯਤਨ ਕੀਤੇ ਜਾ ਰਹੇ ਨੇ, ਤੁਸੀਂ ਦੇਖ ਸਕਦੇ ਹੋ। ਆਹ ਪਾਸੇ ਜਿਹੜਾ ਤੁਹਾਨੂੰ ਪਹਿਲਾਂ ਦਿਖਾਇਆ ਸੀ ਵੀ ਇੱਧਰਲੇ ਪਾਸੇ ਕਿਚਨ ਬਣੀ ਹੋਈ ਸੀ, ਉਹ ਇਲਾਕਾ। ਇਹ ਆਹ ਅੰਦਰ ਦਾ ਰਸਤਾ ਸੀ। ਆ ਜਿਹੜਾ ਗੱਲ ਕਰ ਰਹੇ ਸੀ ਆਪਾਂ ਵੀ ਲਾਂਗਰੀ ਦਾ ਕਮਰਾ ਹੁੰਦਾ ਸੀ, ਇੱਧਰਲੇ ਪਾਸੇ ਹੈ। ਇਸ 'ਤੇ ਬਿਰਤਾਂਤ ਨੇ ਜਿਹੜੇ ਜੋ ਇੱਥੇ ਹੀ ਲਿਖੇ ਹੋਏ ਨੇ, ਇਹ ਲਾਂਗਰੀ ਦਾ ਕਮਰਾ ਦੱਸਿਆ ਜਾਂਦਾ ਹੈ। ਅਤੇ ਆਹ ਜਿਵੇਂ ਪਹਿਲਾਂ ਜਿਸ ਪਾਸਿਓਂ ਆਪਾਂ ਆਏ ਸੀਗੇ, ਉੱਧਰ ਤੁਹਾਨੂੰ ਫੇਰ ਨਜ਼ਰ ਮਰਵਾ ਰਹੇ ਹਾਂ ਇੱਕ। ਇਹ ਕਿਚਨ ਵੱਲ ਨੂੰ ਜਿਹੜੀ ਲੰਗਰ ਖਾਨੇ ਵੱਲ ਰਸਤਾ ਜਾਂਦਾ ਸੀ ਇਹਨਾਂ ਦਾ, ਉਹ ਆ ਸੀ, ਜੋ ਕੁਛ ਇੱਥੇ ਲਿਖਿਆ ਉਹਦੇ ਮੁਤਾਬਕ। ਆਹ ਜਿਹੜੀਆਂ ਪੌੜੀਆਂ ਬਣਾਈਆਂ ਵੈਸੇ ਹੀ ਹੁਣ ਬਣੀਆਂ ਨੇ, ਕਿਉਂਕਿ ਉੱਪਰ ਜਾਣ ਨੂੰ ਕੋਈ ਰਸਤਾ ਸ਼ਾਇਦ ਨਹੀਂ ਸੀਗਾ। ਅਤੇ ਇਹ ਅੰਦਰ ਰਿਹਾਇਸ਼ੀ ਜਿਹੜਾ ਸੈਕਸ਼ਨ ਹੈ ਇਹ ਉੱਪਰਲੇ ਪਾਸੇ ਹੈ। ਇੱਕ ਮੰਜ਼ਿਲ ਇਹ ਹੈ, ਇਹ ਜ਼ਮੀਨ ਦੋਜ਼ ਕਮਰੇ ਸੀਗੇ ਹੇਠਾਂ। ਇਹ ਪਹਿਲੀ ਮੰਜ਼ਿਲ ਆਹ ਦਿਖਾਈ ਦਿੰਦੀ ਹੈ, ਇਸ ਦੇ ਉੱਪਰ ਇੱਕ ਹੋਰ ਮੰਜ਼ਿਲ ਹੈ ਸਾਹਮਣੇ। ਇਹ ਹਵੇਲੀ ਦੇ ਸ਼ਾਨਦਾਰ ਗੁੰਬਦ ਨੇ ਜੀ, ਦੇਖ ਸਕਦੇ ਹੋ ਤੁਸੀਂ। ਇੱਕ ਮੰਜ਼ਿਲ ਉੱਪਰਲੀ, ਉਸ ਤੋਂ ਬਾਅਦ ਹੇਠਾਂ ਆ ਗਏ। ਜਿਸ ਤਰੀਕੇ ਨਾਲ ਸੰਭਾਲਣ ਦੇ ਯਤਨ ਕੀਤੇ ਜਾਂਦੇ ਨੇ, ਆਹ ਤੁਸੀਂ ਦੇਖ ਸਕਦੇ ਹੋ। ਲੋਹੇ ਦਾ ਪੱਤੀਆਂ ਲਾਈਆਂ ਗਈਆਂ ਨੇ, ਆਹ ਪਲੇਟਾਂ ਲਾਈਆਂ ਗਈਆਂ ਨੇ, ਇਹਨਾਂ ਨਾਲ ਸਾਂਭਣ ਦੇ ਯਤਨ ਹੋ ਰਹੇ ਨੇ। ਇੱਕ ਪਾਸਾ ਉੱਧਰ ਦਾ ਸੀ ਅਤੇ ਇੱਕ ਸੈਕਸ਼ਨ ਇਹ ਹੈ ਜਿਹਨੂੰ ਤੁਸੀਂ ਦੇਖ ਸਕਦੇ ਹੋ। ਇੱਥੇ ਇਹ ਕੁਛ ਤਾਜ਼ਾ ਤਸਵੀਰਾਂ ਲਾਈਆਂ ਗਈਆਂ ਨੇ।
ਬਹਿਣ ਲਈ ਜਗ੍ਹਾ ਹੈ, ਪ੍ਰਚਾਰ ਕਰਨਾ ਬਹਿਣ ਲਈ।
ਆਪਾਂ ਦੁਬਾਰਾ ਫਿਰ ਬਾਹਰ ਚੱਲਦੇ ਹਾਂ, ਬਾਹਰੋਂ ਇੱਕ ਵਾਰੀ ਫਿਰ ਦੇਖਦੇ ਹਾਂ ਅਸੀਂ। ਵੈਸੇ ਇਸ ਪਾਸੇ ਵੀ ਆਪਾਂ ਬਾਹਰ ਦੇਖ ਸਕਦੇ ਡਾਕਟਰ ਸਾਹਿਬ।
ਹਾਂ, ਬਹੁਤ ਵਧੀਆ ਜੀ, ਸਟਰਕਚਰ ਬਹੁਤ ਸੋਹਣਾ ਬਣਿਆ ਹੋਇਆ।
ਇਹ ਦੇਖੋ, ਬਹੁਤ ਸੋਹਣਾ ਸਟਰਕਚਰ ਹੈ।
ਉਸ ਟਾਈਮ ਦਾ ਤੁਸੀਂ ਜੇ ਸਟਰਕਚਰ ਦੇਖੋ ਤਾਂ ਉਹਦੇ ਹਿਸਾਬ ਸਿਰ ਤੇ ਬਹੁਤ ਵਧੀਆ ਸਟਰਕਚਰ।
ਉਹ ਦੇਖੋ, ਕਿਹਾ ਜਾਂਦਾ ਵੀ ਜਿਹੜੀ ਨਾ ਹਵੇਲੀ ਸੀ ਇਹ, ਇਹਦੀ ਜਹਾਜ਼ ਵਰਗੀ, ਪਾਣੀ ਦੇ ਜਹਾਜ਼ ਵਰਗੀ ਸ਼ਾਇਦ ਸ਼ੇਪ ਸੀ, ਇਸ ਕਰਕੇ ਇਸ ਨੂੰ ਜਹਾਜੀ ਹਵੇਲੀ ਕਿਹਾ ਜਾਂਦਾ ਸੀਗਾ।
ਗਰਮੀ ਲੱਗੇ ਨਾ ਠੰਡ ਲੱਗੇ।
ਇਹ ਦੇਖੋ, ਆਹ ਜਿਹੜਾ ਸੈਕਸ਼ਨ ਹੈ ਹੁਣ ਤੁਹਾਨੂੰ ਦਿਖਾਈ ਦਿੰਦਾ, ਇਹ ਹੁਣ ਖੋਲ੍ਹੇ ਗਏ ਰਸਤੇ ਨੇ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਗੁਰੂ ਘਰ ਦੇ ਦਰਸ਼ਨ ਆਏ ਕਰਨ ਆਏ, ਸਾਨੂੰ ਵੀ ਕਿੱਥੇ ਆਣ ਕੇ ਪਤਾ ਲੱਗਾ ਇਸ ਹਵੇਲੀ ਦਾ। ਅਸੀਂ ਸੋਚਿਆ ਵੀ ਅਸੀਂ ਵੀ ਦਰਸ਼ਨ ਕਰਨ ਜਾਈਏ। ਅਸੀਂ ਆਣ ਕੇ ਦਰਸ਼ਨ ਕੀਤੇ ਨੇ, ਬੜਾ ਵਧੀਆ ਲੱਗਾ, ਬੜੀ ਸੋਹਣੀ ਚੀਜ਼ ਬਣੀ। ਥੋੜ੍ਹੀ ਉਹਨੇ ਸੰਭਾਲਣ ਦੀ ਲੋੜ ਹੈ, ਸਾਂਭ ਕੇ ਰੱਖਿਆ ਜਾਏ ਤਾਂ ਬੜੀ ਚੰਗੀ ਗੱਲ ਹੈ। ਇਹੋ ਜਿਹੀ ਚੀਜ਼ ਲੱਭਦੀ ਕੋਈ ਨਹੀਂ।
ਲਓ ਵੀ ਦੋਸਤੋ, ਆਪਾਂ ਇਸ ਪਾਸਿਓਂ ਪਹਿਲਾਂ ਅੰਦਰ ਗਏ ਸੀਗੇ ਅਤੇ ਆਹ ਜਿਹੜਾ ਪਾਸਾ, ਇੱਧਰਲੇ ਪਾਸੇ ਦੱਸਿਆ ਜਾਂਦਾ ਹੈ ਕਿ ਜਿਹੜੀਆਂ ਪੌੜੀਆਂ ਉੱਪਰ ਜਾਂਦੀਆਂ ਸੀ ਉਹ ਇਸ ਪਾਸਿਓਂ ਜਾਂਦੀਆਂ ਸੀ। ਹੇਠਲੇ ਪਾਸੇ ਕੀ ਕੀ ਹੈ, ਆਪਾਂ ਫਿਰ ਉਹ ਦੂਜੇ ਪਾਸੇ ਜਾ ਕੇ ਦੇਖਦੇ ਹਾਂ। ਸਾਹਮਣੇ ਪਾਸੇ ਨਿਸ਼ਾਨਦੇਹੀ ਕੀਤੀ ਗਈ ਸੀ ਕਿ ਇੱਧਰ ਪੌੜੀਆਂ ਚੜ੍ਹਦੀਆਂ ਨੇ, ਪਰ ਜਦੋਂ ਅਸੀਂ ਅੰਦਰ ਆਏ ਹਾਂ, ਸਾਹਮਣੇ ਸਾਨੂੰ ਪੁਰਾਣਾ ਇੱਕ ਗੁਸਲਖਾਨਾ ਹੈ, ਇਹ ਦਿਖਾਈ ਦਿੰਦਾ। ਅੰਦਰੋਂ ਆਪਾਂ ਦੇਖਦੇ ਹਾਂ ਇਸ ਨੂੰ ਚੱਲ ਕੇ। ਇਹ ਸਾਹਮਣੇ ਇਹ ਗੁਸਲਖਾਨੇ ਦਾ ਸ਼ਾਇਦ ਰਸਤਾ ਹੋਏਗਾ ਪੁਰਾਣਾ, ਅਤੇ ਇਹ ਨੇ ਜਿਹੜਾ ਪਾਣੀ ਦੇ ਨਿਕਾਸ ਦਾ ਪ੍ਰਬੰਧ ਵੀ ਸੀ ਅੰਦਰੋਂ। ਬਹੁਤ ਉੱਚੀ ਹਵੇਲੀ ਹੈ, ਵੱਡੀ ਹਵੇਲੀ ਹੈ। ਆਪਾਂ ਇਸ ਪਾਸਿਓਂ ਬਾਹਰਲਾ ਦ੍ਰਿਸ਼ ਦੇਖਦੇ ਹਾਂ। ਇਹ ਹਵੇਲੀ ਦਾ ਜਿਹੜਾ ਸਾਹਮਣੇ ਪਾਸੇ ਸਾਨੂੰ ਦਿਖਾਈ ਦਿੰਦਾ ਹੈ ਉੱਪਰੋਂ। ਹੇਠਾਂ ਤੁਸੀਂ ਕਮਰਿਆਂ ਦੀਆਂ ਨੀਹਾਂ ਦੇਖ ਸਕਦੇ ਹੋ। ਉਹ ਸਾਹਮਣੇ ਜਿਹੜਾ ਬਚਿਆ ਹੋਇਆ ਹਿੱਸਾ ਹੈ, ਸਾਹਮਣੇ ਦਿਖਾਈ ਦਿੰਦਾ।
Namaste, myself Vaibhav Deshmukh. I am coming from Pune, Maharashtra, and this is my first time to come over here in Punjab. Currently, I am staying in Chandigarh, and this is my first time to travel in Fatehgarh. And I am really very inspired to see this all the secret places of two Sahibzadas and Ma and their Mataji, and even this very inspirational place. I am going back with a big motivation in my heart and very big inspiration also.
It's such a inspiring places and such a inspiring landmarks that I have been inspired by seeing the movie, and it was his idea and my family's idea to come here and visit these places. I am so much grateful I have come to visit these places.
I am very impressed in this land.
Thank you, thank you. ਇਹ ਹੈ ਜੀ ਜਹਾਜੀ ਹਵੇਲੀ ਦਾ ਇੱਕ ਹੋਰ ਦ੍ਰਿਸ਼ ਦੂਜੇ ਪਾਸਿਓਂ। ਲਓ ਜੀ, ਹਵੇਲੀ ਦੇ ਇਸ ਪਾਸੇ ਆ ਇੱਕ ਸਵਿਮਿੰਗ ਪੂਲ ਬਣਿਆ ਹੋਇਆ ਹੈ। ਇਹਦੇ ਵਿੱਚ ਇੱਕ ਫੁਆਰਾ ਵੀ ਸੀ। ਇਹ ਆਹ ਸਾਹਮਣੇ ਜਿਹੜਾ ਚੱਕਰ ਦਿਖਾਈ ਦੇ ਰਿਹਾ ਹੈ, ਦਾਇਰਾ ਦਿਖਾਈ ਦੇ ਰਿਹਾ ਹੈ, ਇਹ ਦੱਸਿਆ ਜਾਂਦਾ ਵੀ ਇੱਥੇ ਫੁਆਰਾ ਹੋਇਆ ਕਰਦਾ ਸੀ। ਅੰਦਰ ਜਾਣ ਵਾਸਤੇ ਹੇਠਾਂ ਉਤਰਨ ਨੂੰ ਦੋ ਪਾਸੇ ਪੌੜੀਆਂ ਸਨ, ਇੱਧਰ ਵੀ ਪੌੜੀਆਂ ਸਨ ਤੇ ਇੱਧਰ ਵੀ ਪੌੜੀਆਂ ਸਨ। ਇਹ ਸਾਹਮਣੇ ਹਵੇਲੀ ਹੈ, ਇਹਦੇ ਬਿਲਕੁਲ ਸਾਹਮਣੇ ਪਾਸੇ ਇਹ ਸੀ। ਡਾਕਟਰ ਸਾਹਿਬ, ਅੱਗੇ ਲਈਏ ਆਪਾਂ।
ਹਾਂਜੀ, ਬਹੁਤ ਬਹੁਤ ਮਨ ਖੁਸ਼।
ਲਓ ਜੀ, ਅਸੀਂ ਹਵੇਲੀ ਦੇਖ ਕੇ ਹੁਣ ਜਾ ਰਹੇ ਹਾਂ ਵਾਪਸ। ਡਾਕਟਰ ਸਾਹਿਬ, ਦੀਵਾਨ ਟੋਡਰਮੱਲ ਹੋਣਾਂ ਦੀ ਹਵੇਲੀ ਦੇਖਣ ਤੋਂ ਬਾਅਦ ਕਿਵੇਂ ਮਹਿਸੂਸ ਕੀਤਾ ਤੁਸੀਂ?
ਬਹੁਤ ਆਨੰਦ ਆਇਆ ਜੀ ਜਿਹੜਾ ਹੈ ਦਰਸ਼ਨ ਕਰਕੇ ਦੀਵਾਨ ਟੋਡਰਮੱਲ ਜੀ ਦੀ ਹਵੇਲੀ ਦਾ। ਹੁਣ ਹਾਈ ਕੋਰਟ ਵੱਲੋਂ ਜਿਹੜਾ ਹੈਗਾ ਆਰਡਰ ਹੋ ਗਿਆ ਕਿ ਇਹਦੀ ਸਾਂਭ ਸੰਭਾਲ ਕੀਤੀ ਜਾਵੇ। ਇਸ ਦੇ ਨਾਲ ਆਉਣ ਵਾਲੀ ਪੀੜ੍ਹੀਆਂ ਨੂੰ ਇਹ ਜਿਹੜੀ ਸਥਾਨ ਹੈ ਇਹ ਹਮੇਸ਼ਾ ਪ੍ਰੇਰਿਤ ਕਰੂਗਾ, ਕਰਦਾ ਹੈ ਤੇ ਕਰਦਾ ਰਹੂਗਾ। ਤੇ ਜਿਹੜਾ ਹਾਈ ਕੋਰਟ ਵੱਲੋਂ ਆਰਡਰ ਹੋਇਆ ਕਿ ਵੀ ਇਹਦਾ ਸੰਭਾਲ ਕੀਤੀ ਜਾਵੇ, ਇਹ ਜਿਹੜਾ ਬਹੁਤ ਵਧੀਆ ਗੱਲ ਹੋਈ ਹੈ ਜੀ।
ਹਾਂ ਡਾਕਟਰ ਸਾਹਿਬ, ਧੰਨਵਾਦ। ਇਸ ਨਾਲ ਦੋਸਤੋ, ਅਸੀਂ ਤੁਹਾਡੇ ਕੋਲੋਂ ਆਗਿਆ ਲੈਂਦੇ ਹਾਂ। ਸਤਿ ਸ਼੍ਰੀ ਅਕਾਲ।